ਸਮਾਣਾ ਸ਼ਹਿਰ ਦੇ ਘਰਾਂ ਅਤੇ ਫੈਕਟਰੀਆਂ ਦੇ ਵਿੱਚ ਬਿਜਲੀ ਦਾ ਬਿੱਲ ਅੱਠ ਕਰੋੜ ਰੁਪਏ ਬਾਕੀ ਖੜਾ ਹੈ। ਸਮਾਣਾ ਦੇ ਪਾਵਰਕਾਮ ਦੇ ਐਕਸੀਅਨ ਕੰਵਰਦੀਪ ਸਿੰਘ ਦੇ ਵੱਲੋਂ ਖੜੇ ਬਿੱਲ ਵਾਲੇ ਲੋਕਾਂ ਦੇ ਸ਼ਿਕੰਜਾ ਕੱਸ ਕੇ ਪਿਛਲੇ ਦਸ ਦਿਨਾਂ ਦੇ ਵਿੱਚ ਡੇਢ ਕਰੋੜ ਰੁਪਏ ਦਾ ਲੋਕਾਂ ਤੋਂ ਬਕਾਇਆ ਲਿਆ ਗਿਆ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਬਿਜਲੀ ਦੇ ਬਿੱਲ ਜਮ੍ਹਾਂ ਕਰਵਾਏ ਜਾਣ, ਨਹੀਂ ਤਾਂ ਇਸ ਸੰਬੰਧੀ ਕਾਰਵਾਈ ਕੀਤੀ ਜਾਏਗੀ। ਉਹਨਾਂ ਆਖਿਆ ਕਿ ਜੇਕਰ ਬਿਜਲੀ ਦੇ ਬਿੱਲ ਜਲਦੀ ਨਾ ਭਰੇ ਗਏ ਤਾਂ ਕਨੈਕਸ਼ਨ ਕੱਟੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਸ਼ਨੀਵਾਰ ਪੰਜ ਅਪ੍ਰੈਲ ਨੂੰ ਬਿਜਲੀ ਦੀ ਸਪਲਾਈ ਸ਼ਹਿਰ ਦੇ ਵਿੱਚ ਸਾਰੇ ਸਮਾਣਾ 'ਚ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੰਦ ਰਹੇਗੀ।
ਅਸੀਂ ਇਕੱਤੀ ਮਾਰਚ ਤੱਕ ਕਢਾ ਚੁੱਕੇ ਹੋ।
ਤਕਰੀਬਨ ਅੱਠ ਕਰੋੜ ਦੇ ਕਰੀਬ ਇਕੱਲਾ ਸਿਟੀ ਸ਼ਹਿਰ ਦਾ ਹੀ ਸਾਡਾ ਜਿਹੜਾ ਲੋਕਾਂ ਦੇ ਬਿੱਲਾਂ ਦੀ ਖੜ੍ਹੀ ਸੀ ਰਕਮ, ਉਹਦੇ ਵਿੱਚੋਂ ਪਿਛਲੇ ਅਸੀਂ ਦਸ ਦਿਨਾਂ ਦੇ ਵਿੱਚ ਵਿੱਚ ਹੀ ਡੇਢ ਕਰੋੜ ਰੁਪਇਆ ਇਕੱਲੇ ਸਿਟੀ ਸਮਾਣੇ ਦੇ ਵਿੱਚੋਂ ਹੀ ਉਗਰਾਹੀ ਕੀਤੀ ਹੈ। ਅਤੇ ਮੇਰੇ ਵੱਲੋਂ ਬਾਕੀ ਖਪਤਕਾਰਾਂ ਨੂੰ ਵੀ ਪੁਰਜ਼ੋਰ ਅਪੀਲ ਹੈ ਕਿ ਜਿਹੜੇ ਬਿੱਲ ਨੇ ਨਾਲ ਦੀ ਨਾਲ ਭਰੇ ਜਾਣ, ਤਾਂ ਜੋ ਕਿਸੇ ਨੂੰ ਕਨੈਕਸ਼ਨ ਕੱਟਣ ਦੇ ਵਿੱਚ ਜਾਂ ਸਪਲਾਈ ਬੰਦ ਹੋਣ 'ਚ ਕੋਈ ਦਿੱਕਤ ਨਾ ਆਏ।
ਅੱਗੇ ਕੀ ਕਾਰਵਾਈ ਕਰੋਗੇ ਨਹੀਂ ਭਰੇ?
ਅੱਗੇ ਅਸੀਂ ਇਸ ਤਰ੍ਹਾਂ ਹੀ ਲਗਾਤਾਰ ਇਹ ਮੁਹਿੰਮ ਨੂੰ ਜਾਰੀ ਰੱਖਾਂਗੇ। ਜਿਹੜੇ ਬਿੱਲ ਭਰਨਗੇ ਠੀਕ ਹੈ, ਨਹੀਂ ਤਾਂ ਬਾਕੀ ਦੇ ਸਾਰੇ ਕਨੈਕਸ਼ਨ ਕੱਟੇ ਜਾਣਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।